ਅੰਮ੍ਰਿਤਸਰ ਖਾਣ ਪੀਣ 'ਚ ਅੱਗੇ ਹੈਗਾ ਜੀ। ਬਾਹਰ ਇਹੋ ਜਿਹਾ ਸੌਦਾ ਨਹੀਂ ਮਿਲਦਾ ਕਿਤੇ। ਬਾਹਰ ਸੌਦਾ ਸਾਰਾ ਮਿੱਠਾ ਮਿੱਠਾ ਹੈਗਾ। ਇੱਥੇ ਜਿਹੜਾ ਆ ਕੇ ਟੇਸਟ ਲੈਂਦੇ ਆ ਕੇ, ਕਰਾਰਾ ਖਵਾਈ ਯਾਰ, ਕੁਛ ਹਰੀ ਮਿਰਚ ਪਾ ਦੀ ਵਿੱਚ। 1969 ਦੇ ਕੰਮ ਕਰਦੇ ਪਏ ਜੀ। BS Babbi mutton and chicken. ਇਸ ਵੇਲੇ ਰਣਜੀਤ ਐਵਨਿਊ ਗਏ ਆ। ਇਹ ਕੰਮ ਸਾਡਾ ਗੁਰੂ ਵਿਹਾਰ ਦਾ ਹੈਗਾ ਸੀ। ਬੱਕਰੇ ਦਾ ਬਰੇਨ ਹੁੰਦਾ ਜੀ, ਉਹਨੂੰ ਘਿਓ ਪਾ ਕੇ, ਪਿਆਜ਼ ਪਾ ਕੇ, ਅਦਰਕ ਪਾ ਕੇ, ਲਸਣ ਪਾ ਕੇ ਉਹਨੂੰ ਭੁੰਨਿਆ ਜਾਂਦਾ। ਉਹ 'ਚ ਗਰਮ ਮਸਾਲਾ ਪੈਂਦਾ ਆਪਣਾ ਪਸਾਇਆ ਹੋਇਆ। ਫਿਰ ਗਰੇਵੀ ਪੈਂਦੀ ਹੈ। ਗਰੇਵੀ ਪੈ ਕੇ ਮਗਜ ਫਿਰ ਤਿਆਰ ਹੁੰਦਾ। ਬੜੇ ਬੜੀ ਦੂਰੋਂ ਆਉਂਦੇ ਸਾਡੇ ਕੋਲ ਖਾਣ ਕਿ ਤੁਹਾਡਾ ਮਗਜ ਬਹੁਤ ਸਵਾਦ ਹੈ।
ਟਿੱਕੇ ਜੀ ਮਟਨ ਦੇ ਹੁੰਦੇ ਆ, ਬੱਕਰੇ ਦੇ। ਉਹਨੂੰ ਬਣਾਉਣ ਦਾ ਜੀ, ਉਹਨੂੰ ਪਹਿਲੇ ਮੈਡੀਟੇਟ ਕੀਤਾ ਜਾਂਦਾ, ਮਤਲਬ ਟਿੱਕਿਆਂ ਨੂੰ ਮਸਾਲਾ ਲਗਾਇਆ ਜਾਂਦਾ, 1 ਘੰਟਾ ਸਵਾ ਘੰਟਾ ਮਤਲਬ ਉਹਨੂੰ ਰੱਖਿਆ ਜਾਂਦਾ ਮਸਾਲਾ ਲਗਾ ਕੇ। ਉਸ ਤੋਂ ਬਾਅਦ ਅਸੀਂ ਉਹਨੂੰ ਫਿਰ ਆਪਣੇ ਮੇਨ ਰੋਸਟ ਕਰਦੇ ਹਾਂ ਹਾਫ ਡਾਊਨ। ਫਿਰ ਉਸ ਤੋਂ ਬਾਅਦ ਤਵੇ 'ਤੇ ਇੱਥੇ ਤਿਆਰ ਹੁੰਦੇ ਫਰਾਈ ਪੈਨ 'ਤੇ। ਮੇਨ ਦੇਸੀ ਘਿਓ ਸਿਫਤੀ ਦਾ ਯੂਜ਼ ਕਰੀਦਾ। ਤੜਕਾ ਲਾਉਣ ਵੇਲੇ ਜੀ ਪਹਿਲਾਂ ਤਾਂ ਦੇਸੀ ਘਿਓ ਪਏਗਾ, ਉਹਦੇ ਵਿੱਚ ਪਿਆਜ਼, ਅਦਰਕ, ਲਸਣ ਇਹ ਚੀਜ਼ਾਂ ਯੂਜ਼ ਹੋਣਗੀਆਂ। ਉਹਦੀ ਫਿਰ ਚੰਗੀ ਤਰ੍ਹਾਂ ਭੁਨਾਈ ਹੋਏਗੀ ਮੱਠੇ ਸੇਕ 'ਤੇ। ਜ਼ਿਆਦਾ ਮਤਲਬ ਸੇਕ ਦਾ ਵੀ ਹਿਸਾਬ ਹੁੰਦਾ ਜੀ, ਉਸ ਹਿਸਾਬ ਨਾਲ ਸੇਕ ਰੱਖੀਦਾ ਕਿ ਜਿਹਦੇ ਨਾਲ ਕਿ ਚੀਜ਼ ਵਧੀਆ ਬਣੇ। ਜਿੰਨੇ ਪਿਆਰ ਨਾਲ ਚੀਜ਼ ਬਣਾਵਾਂਗੇ, ਉਨੇ ਪਿਆਰ ਨਾਲ ਕਸਟਮਰ ਖੁਸ਼ ਹੋ ਕੇ ਜਾਏਗਾ।
ਕਾਰਨ ਇਹੋ ਜਿਹੀ ਆਪਣੀ ਚੀਜ਼ ਮਸਾਲੇ ਪਸਾਈਦੇ ਆ, ਹਰ ਕੋਈ ਚੀਜ਼ ਆਪਣੀ ਸਾਹਮਣੇ ਬਹਿ ਕੇ ਮੀਟ ਟੁਕਾਈਦਾ। ਟੈਲੀਫੋਨ 'ਤੇ ਕਦੀ ਸੌਦਾ ਨਹੀਂ ਮੰਗਾਇਆ ਸੀ ਕਦੀ। ਆਪਣੀ ਮਨਪਸੰਦ ਹੋਵੇ ਚੀਜ਼ ਲਿਆਈ ਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।